ਸਾਬਕਾ ਵਿਧਾਇਕ ਅਮਰਪਾਲ ਸਿੰਘ ਅਜਨਾਲਾ ਮੁਹਾਲੀ 'ਚ ਪੈਂਦੇ ਵਿਜੀਲੈਂਸ ਦੇ ਦਫ਼ਤਰ 'ਚ ਪੇਸ਼ ਹੋਏ। ਇਸ ਦੌਰਾਨ ਉਹਨਾਂ ਸ਼੍ਰੋਮਣੀ ਅਕਾਲੀ ਦਲ ਆਗੂ ਵਿਕਰਮਜੀਤ ਸਿੰਘ ਮਜੀਠੀਆ ਖਿਲਾਫ ਬਿਆਨ ਦਰਜ ਕਰਵਾਏ। ਮਗਰੋਂ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਉਹਨਾਂ ਦੱਸਿਆ ਕਿ ਉਸ ਵੇਲੇ ਉਹ ਸ਼੍ਰੋਮਣੀ ਅਕਾਲੀ ਦਲ ਵਿੱਚ ਸਨ ਅਤੇ ਉਹਨਾਂ ਨੇ ਇੱਕ ਡੀਓ ਚਿੱਠੀ ਉਸ ਵੇਲੇ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਆਪਣੇ ਇਲਾਕੇ 'ਚ ਅਕਾਲੀ ਦਲ ਨਾਲ ਹੋ ਰਹੀ ਧੱਕੇਸ਼ਾਹੀ ਅਤੇ ਹੋਰ ਗੈਰ ਸਮਾਜਿਕ ਕੰਮਾਂ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਸੀ। ਉਸੇ ਚਿੱਠੀ ਦੇ ਮਾਮਲੇ ਵਿੱਚ ਵਿਜੀਲੈਂਸ ਨੇ ਉਹਨਾਂ ਨੂੰ ਆਪਣੀ ਗਵਾਹੀ ਦੇਣ ਲਈ ਸੱਦਿਆ ਸੀ।
ਮੈਨੂੰ ਵਿਜੀਲੈਂਸ ਵੱਲੋਂ ਸਮਨਿੰਗ ਹੋਈ ਵਿਜੀਲੈਂਸ ਵੱਲੋਂ ਸਮਨਿੰਗ ਹੋਈ ਸੀ ਪੰਜਾਬ ਦੇ ਹਿੱਤਾਂ ਲਈ, ਸੂਬੇ ਦੇ ਹਿੱਤਾਂ ਲਈ, ਜਿੱਥੇ ਡਰੱਗ ਮਾਫੀਏ ਦੀ ਗੱਲ, ਜਿੱਥੇ ਆ ਲੋੜ ਤੋਂ ਵੱਧ ਸਰੋਤਿਆਂ ਦੀ ਗੱਲ ਕਰਦੇ ਪਏ ਸੀ। ਅੱਜ ਤੋਂ ਮੇਰਾ ਖਿਆਲ ਚੌਦਾਂ ਗਿਆਰਾਂ ਵੀਹ ਸੌ ਤੇਰਾਂ ਨੂੰ ਇੱਕ ਮੈਂ ਆਪਣੇ ਬਤੌਰ, ਉਦੋਂ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਡੇ ਮੁੱਖ ਮੰਤਰੀ ਸਨ। ਮੈਂ ਇੱਕ ਡੀਓ ਲੈਟਰ ਲਿਖ ਕੇ, ਜਿਹਦੇ 'ਚ ਜੋ ਵੀ ਇਹ ਇਹ- ਇਹ- ਇਹ ਸਾਡੇ ਜ਼ਿਲ੍ਹੇ 'ਚ ਸਾਡੇ ਉੱਥੇ ਜੋ ਧੱਕੇਸ਼ਾਹੀ, ਜੋ ਜੋ ਡਿਕਟੇਟਰਸ਼ਿਪ ਹੋ ਰਹੀ ਸੀ, ਜੋ ਸ਼੍ਰੋਮਣੀ ਅਕਾਲੀ ਦਲ ਨੂੰ, ਜੋ ਪੰਥ ਨੂੰ ਢਾਹ ਲੱਗ ਰਹੀ ਸੀ, ਉਹ ਸਾਰਾ ਔਨ ਔਨ ਰਿਕਾਰਡ ਮੈਂ ਆਪਣੀ ਡਾਇਰੀ ਕਰਾ ਕੇ ਸੀਐਮ ਸਾਹਿਬ ਨੂੰ ਦੇ ਕੇ ਆਇਆ ਹਾਂ।